ਇੱਕ ਦਿਨ ਦੀ ਮਲਾਈ ਤੋਂ ਦੁੱਗਣਾ ਮੱਖਣ ਬਣਾਓ, ਉਹ ਕਿਹੜੇ ਤਰੀਕੇ ਨਾਲ ਜੀ? ਆਪਾਂ ਨੇ ਮਲਾਈ ਦੇ ਵਿੱਚ ਇੱਕ ਚੀਜ਼ ਮਿਕਸ ਕੀਤੀ ਸੀਗੀ ਤੇ ਆਪਣਾ ਮੱਖਣ ਬਣ ਕੇ ਦੁੱਗਣਾ ਤਿਆਰ ਹੋ ਗਿਆ। ਤੇ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ ਤੇ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਨੇ ਵੀਡੀਓ ਵਿੱਚ ਸਟੈਪ ਬਾਈ ਸਟੈਪ ਸਾਰਾ ਕੁਝ ਦੱਸਿਆ ਹੋਇਆ ਵਾ, ਨਾ ਤੁਹਾਨੂੰ ਚਾਟੀ ਮਧਾਣੀ ਦੀ ਲੋੜ ਆ ਤੇ ਬਿਲਕੁਲ ਵੀ। ਤੇ ਆਪਾਂ ਦੇਖੋ ਜੀ, ਮਿੰਟੋ ਮਿੰਟੀ ਹੀ ਤਾਜ਼ੀ ਮਲਾਈ ਤੋਂ ਮੱਖਣ ਤਿਆਰ ਕਰ ਸਕਦੇ ਹਾਂ, ਉਹ ਵੀ ਬਹੁਤ ਹੀ ਸੌਖੇ ਤਰੀਕੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਲਦੀ ਜਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ।
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਆਪਾਂ ਇੱਕ ਦਿਨ ਦੀ ਮਲਾਈ ਤੋਂ ਮੱਖਣੀ ਦੁੱਗਣੀ ਬਣਾ ਕੇ ਦਿਖਾਵਾਂਗੇ, ਉਹ ਵੀ ਇਹਦੇ ਵਿੱਚ ਜਿਹੜੀ ਇੱਕ ਚੀਜ਼ ਐਡ ਕਰਾਂਗੇ। ਠੀਕ ਹੈ ਜੀ, ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਕਈ ਵਾਰੀ ਆਪਣੀ ਨਾ ਇੱਕ ਦਿਨ ਦੀ ਮਲਾਈ ਹੁੰਦੀ ਹੈ ਜਦੋਂ, ਤੇ ਆਪਾਂ ਕਿਆ ਸੋਚਦੇ ਹਾਂ ਵੀ ਚਾਟੀ ਮਧਾਣੀ ਦੇ ਵਿੱਚ ਪਾ ਕੇ ਇਹ ਇਕੱਠੀ ਮਲਾਈ ਨੂੰ ਰਿੜਕਾਂਗੇ ਤੇ ਫੇਰ ਹੀ ਆਪਾਂ ਮੱਖਣ ਤਿਆਰ ਕਰਾਂਗੇ। ਤੁਸੀਂ ਇੱਕ ਦਿਨ ਦੀ ਮਲਾਈ ਤੋਂ ਵੀ ਤਾਜ਼ੀ ਮੱਖਣੀ ਤਿਆਰ ਕਰ ਸਕਦੇ ਹੋ, ਉਹ ਵੀ ਦੁੱਗਣੀ। ਕਿਹੜੇ ਤਰੀਕੇ ਨਾਲ ਆਪਾਂ ਕਰ ਸਕਦੇ ਹਾਂ, ਉਹ ਤੁਹਾਨੂੰ ਆਪਾਂ ਤਰੀਕਾ ਅੱਜ ਦੱਸਾਂਗੇ। ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਹੀਂ ਕਰਨਾ ਤੇ ਐਂਡ ਤੱਕ ਜ਼ਰੂਰ ਦੇਖਣਾ। ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਤੇ ਆਪਾਂ ਅੱਜ ਕੋਈ ਚਾਟੀ ਮਧਾਣੀ ਦੀ ਆਪਾਂ ਨੂੰ ਬਿਲਕੁਲ ਕੋਈ ਜ਼ਰੂਰਤ ਨਹੀਂ ਹੈਗੀ। ਆਪਾਂ ਮੈਕਸੀ ਜੱਗ ਦੇ ਕੱਪ ਦੇ ਵਿੱਚ ਹੀ ਪਾ ਕੇ ਇਹਨੂੰ ਦੇਖੋ ਜੀ ਇਹਦੀ ਮੱਖਣੀ ਤਿਆਰ ਕਰਾਂਗੇ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਮੈਕਸੀ ਜੱਗ ਦੇ ਵਿੱਚ ਪਾ ਲੈਂਦੇ ਹਾਂ। ਮੈਕਸੀ ਜੱਗ ਦੇ ਵਿੱਚ ਦੇਖੋ ਜੀ ਆਪਣੀ ਇਹ ਪੰਜ ਮਿੰਟ ਦੇ ਵਿੱਚ ਆਪਣੀ ਇਹ ਮੱਖਣੀ ਬਣ ਕੇ ਤਿਆਰ ਹੋ ਜਾਣੀ ਆ। ਆਪਾਂ ਪਹਿਲਾਂ ਹਲਕਾ ਜਿਹਾ ਪਹਿਲਾਂ ਇਹਨੂੰ ਨਾ ਮੈਕਸੀ ਜੱਗ ਦੇ ਵਿੱਚ ਇਹਨੂੰ ਆਪਾਂ ਨੇ ਮਲਾਈ ਨੂੰ ਪਾ ਲਿਆ ਤੇ ਹੁਣ ਹਲਕਾ ਜਿਹਾ ਪਹਿਲਾਂ ਇਹਨੂੰ ਇੱਕ ਗੇੜਾ ਦਵਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਨੇ ਜਿਹੜੀ ਇਹਦੇ ਵਿੱਚ ਚੀਜ਼ ਐਡ ਕਰਨੀ ਆ ਉਹ ਵੀ ਤੁਹਾਨੂੰ ਦੱਸਾਂਗੇ। ਠੀਕ ਹੈ ਜੀ। ਲਓ ਜੀ, ਆਪਾਂ ਨੇ ਇੱਕ ਗੇੜਾ ਇਹਨੂੰ ਦਵਾ ਲਿਆ ਪਹਿਲਾਂ ਮਲਾਈ ਨੂੰ, ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਚੀਜ਼ ਐਡ ਕਰਨੀ ਆ ਉਹ ਵੀ ਤੁਹਾਨੂੰ ਦੱਸਦੀ ਹਾਂ। ਇਹਦੇ ਵਿੱਚ ਆਪਾਂ ਕਿੰਨਾ ਕੁ ਪਾਣੀ ਪਾਉਣਾ ਉਹ ਵੀ ਤੁਹਾਨੂੰ ਦੱਸ ਦਿੰਦੀ ਹਾਂ। ਠੀਕ ਹੈ ਜੀ। ਲਓ ਜੀ, ਇੱਥੇ ਆਪਾਂ ਨੇ ਲਿਆ ਮਿੱਠਾ ਸੋਡਾ। ਆਪਾਂ ਇੰਨਾ ਕੁ ਮਿੱਠਾ ਸੋਡਾ ਇਹਦੇ ਵਿੱਚ ਪਾਵਾਂਗੇ। ਦੇਖੋ ਜੀ, ਇਹ ਦੋ ਚੁਟਕੀਆਂ ਨੇ ਜਿਹੜੀਆਂ ਆਪਣੇ ਇਹਦੇ ਵਿੱਚ ਐਡ ਕੀਤੀਆਂ ਨੇ। ਠੀਕ ਹੈ ਜੀ।
ਜੇ ਤੁਹਾਡੀ ਘੱਟ ਮਲਾਈ ਆ ਤਾਂ ਤੁਸੀਂ ਇਹਦੇ ਵਿੱਚ ਘੱਟ ਵੀ ਪਾ ਸਕਦੇ ਹੋ, ਜੇ ਵੱਧ ਆ ਤਾਂ ਵੱਧ ਵੀ ਪਾ ਸਕਦੇ ਹੋ। ਦੇਖੋ ਜੀ, ਮਿੱਠਾ ਸੋਡਾ ਪਾਉਣ ਦਾ ਇਹ ਮਤਲਬ ਆ ਵੀ ਆਪਣੀ ਇਹ ਜਿਹੜੀ ਮੱਖਣੀ ਆ ਨਾ, ਦੁੱਗਣੀ ਬਣ ਕੇ ਤਿਆਰ ਹੋਊਗੀ। ਦੇਖੋ ਜੀ, ਮਿੱਠਾ ਸੋਡਾ ਪਾਉਣ ਦਾ ਇਹ ਮਤਲਬ ਆ ਆਪਣੀ ਇਹ ਜਿਹੜੀ ਮਲਾਈ ਤੋਂ ਆਪਾਂ ਨੇ ਮੱਖਣੀ ਤਿਆਰ ਕਰਨੀ ਆ ਨਾ, ਉਹ ਦੁੱਗਣੀ ਬਣ ਕੇ ਤਿਆਰ ਹੋਊਗੀ। ਤੇ ਹੁਣ ਇਹਦੇ ਵਿੱਚ ਆਪਾਂ ਅੱਧਾ ਗਲਾਸ ਕੋਸੇ ਪਾਣੀ ਦਾ ਐਡ ਕਰਾਂਗੇ। ਲਓ ਜੀ, ਆਪਾਂ ਨੇ ਅੱਧਾ ਗਲਾਸ ਪਾਣੀ ਦਾ ਲਿਆ, ਆਪਾਂ ਨੇ ਕੋਸਾ ਪਾਣੀ ਲਿਆ ਵਾ। ਸਰਦੀਆਂ ਦੇ ਵਿੱਚ ਤਾਂ ਦੇਖੋ ਜੀ ਕੋਸਾ ਪਾਣੀ ਹੀ ਪਊਗਾ ਤੇ ਗਰਮੀਆਂ ਦੇ ਵਿੱਚ ਆਪਾਂ ਪੂਰਾ ਠੰਡਾ ਪਾਣੀ ਪਾ ਸਕਦੇ ਹਾਂ। ਜੀ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਹਜੇ ਆਪਣੀ ਕਿੰਨੀ ਕੁ ਮੱਖਣੀ ਬਣ ਕੇ ਤਿਆਰ ਹੋਈ ਆ। ਲਓ ਜੀ, ਬਿਲਕੁਲ ਆਪਣਾ ਇਹ ਹੁਣ ਜਿਹੜੀ ਮਲਾਈ ਸੀਗੀ ਬਿਲਕੁਲ ਇਹ ਗਾੜ੍ਹੀ ਹੋ ਗਈ ਤੇ ਬਸ ਹੁਣ ਮੱਖਣੀ ਬਣਨੀ ਸਟਾਰਟ ਹੋ ਗਈ। ਤੇ ਹੁਣ ਬਸ ਦੋ ਕੁ ਮਿੰਟ ਇਹਦੇ ਵਿੱਚ ਹੋਰ ਲੱਗਣਗੇ, ਆਪਾਂ ਮੈਕਸੀ ਨੂੰ ਚਲਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਮੱਖਣ ਵੀ ਕੱਢ ਕੇ ਦਿਖਾਵਾਂਗੇ। ਲਓ ਜੀ, ਆਪਣੀ ਮੱਖਣੀ ਬਿਲਕੁਲ ਹੋ ਗਈ ਤਿਆਰ ਬਣ ਕੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੁਣ। ਬਿਲਕੁਲ ਆਪਣੀ ਮੱਖਣੀ ਮਿੰਟ 'ਚ, ਪੰਜ ਮਿੰਟ ਦੇ ਵਿੱਚ ਦੇਖੋ ਜੀ ਮੱਖਣੀ ਬਣ ਕੇ ਤਿਆਰ ਹੋ ਗਈ। ਆਪਾਂ ਹਰ ਰੋਜ਼ ਮਲਾਈ ਤੋਂ ਤਾਜ਼ੀ ਮੱਖਣੀ ਬਣਾ ਕੇ ਖਾ ਸਕਦੇ ਹਾਂ। ਲਓ ਜੀ, ਆਪਾਂ ਤੁਹਾਨੂੰ ਹੁਣ ਮੱਖਣੀ ਕੱਢ ਕੇ ਵੀ ਦਿਖਾਉਂਦੇ ਹਾਂ ਮੈਕਸੀ ਜੱਗ ਦੇ ਵਿੱਚੋਂ ਤੇ ਆਪਣੀ ਇਹ ਮੱਖਣੀ ਕਿੰਨੀ ਬਣ ਕੇ ਤਿਆਰ ਹੋਈ ਆ। ਲਓ ਜੀ, ਆਪਣੀ ਇਹ ਮੱਖਣੀ ਬਣ ਕੇ ਬਿਲਕੁਲ ਹੋ ਗਈ ਤਿਆਰ। ਜਿਹੜਾ ਆਪਣਾ ਜੀ ਇਹ ਦੁੱਧ ਆ, ਇਹਦਾ ਤੁਸੀਂ ਪਨੀਰ ਵਗੈਰਾ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਨੇ ਕੋਈ ਲੱਸੀ ਵਗੈਰਾ ਜਾਂ ਦਹੀਂ ਬਿਲਕੁਲ ਨਹੀਂ ਪਾਇਆ ਸੀਗਾ, ਇਸ ਕਰਕੇ ਆਪਾਂ ਨੇ ਸਿੱਧੀ ਹੀ ਮਲਾਈ ਤੋਂ ਮੱਖਣੀ ਤਿਆਰ ਕੀਤੀ ਆ।
ਬਹੁਤ ਹੀ ਵਧੀਆ ਤਰੀਕਾ ਹੈ ਜੀ। ਇਸ ਤਰੀਕੇ ਨਾਲ ਤੁਸੀਂ ਝਟਪਟ ਦੇ ਵਿੱਚ ਮੱਖਣੀ ਤਿਆਰ ਕਰ ਸਕਦੇ ਹੋ। ਲਓ ਜੀ, ਆਪਣੀ ਮੱਖਣੀ ਬਣ ਕੇ ਬਿਲਕੁਲ ਤਿਆਰ ਆ। ਇੱਕ ਦਿਨ ਦੀ ਮਲਾਈ ਤੋਂ ਆਪਾਂ ਨੇ ਮੱਖਣੀ ਦੇਖੋ ਜੀ ਡੇਢ ਕੌਲੀ ਹੋ ਗਈ ਜਿਹੜੀ ਆਪਣੀ ਮੱਖਣੀ ਬਣ ਕੇ ਤਿਆਰ ਹੋ ਗਈ। ਹਰ ਰੋਜ਼ ਤੁਸੀਂ ਇਸ ਤਰੀਕੇ ਨਾਲ ਮੈਕਸੀ ਜੱਗ ਦੇ ਵਿੱਚ ਮਲਾਈ ਨੂੰ ਰਿੜਕ ਸਕਦੇ ਹੋ ਤੇ ਦੇਖੋ ਨਾ ਤੁਹਾਨੂੰ ਚਾਟੀ ਮਧਾਣੀ ਦੀ ਲੋੜ ਆ ਤੇ ਨਾ ਤੁਹਾਨੂੰ ਹਰ ਰੋਜ਼ ਮਲਾਈ ਇਕੱਠੀ ਕਰਨ ਦੀ ਲੋੜ ਆ, ਤੇ ਤਾਜ਼ੀ ਮਲਾਈ ਦੀ ਤੁਸੀਂ ਮੱਖਣੀ ਤਿਆਰ ਕਰਕੇ ਹਰ ਰੋਜ਼ ਖਾ ਸਕਦੇ ਹੋ। ਤੇ ਬਹੁਤ ਹੀ ਵਧੀਆ ਤਰੀਕਾ ਸੀਗਾ। ਤੇ ਨਾਲੇ ਜਿਹੜਾ ਆਪਾਂ ਨੇ ਵਿੱਚ ਮਿੱਠਾ ਸੋਡਾ ਪਾਇਆ ਸੀਗਾ, ਉਹ ਦੇਖੋ ਜੀ ਆਪਾਂ ਨੇ ਆਪਦੀ ਮਲਾਈ ਦੇ ਅਕੋਰਡਿੰਗ ਹੀ ਪਾਉਣਾ ਵਾ। ਜੇ ਤੁਹਾਡੀ ਮਲਾਈ ਜ਼ਿਆਦਾ ਹੈ ਤੁਸੀਂ ਵੱਧ ਪਾਉਣਾ ਤੇ ਜੇ ਘੱਟ ਆ ਤਾਂ ਘੱਟ ਪਾਉਣਾ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਜਲਦੀ ਜਲਦੀ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ। ਚਲੋ ਆਪਾਂ ਜੀ ਹੁਣ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।